ਉਹਨਾਂ ਦੇ ਜਾਵਾਂਗੇ ਹਨਾ।
ਨਹੀਂ, ਜਦੋਂ ਵੀ ਕਰਨਾ ਮਤਲਬ ਇਹ ਤਾਂ ਕਮੇਟੀ ਦੇ ਰਹਿੰਦੇ ਸਾਰੇ।
ਕਮੇਟੀ ਨੂੰ ਜਿਹੜੀ ਬਣੀ ਹੈ, ਇਹਨਾਂ ਦਾ ਮੂਹਰੇ
ਜਗਜੀਤ ਗਿਆਨ ਕਹਿੰਦੇ ਲੈਵੀ ਸੰਧੂ ਦੇ ਮੁੰਡੇ ਸੀਗੇ।
ਸਿਆਣ ਨਹੀਂ ਆਉਂਦੀ ਇੰਨੀ ਉਹਦੀ ਜਿਹੜੀ ਹਾਲਤ ਆ ਭੈੜੀ ਕੀਤੀ ਆ। ਪਰ ਜਿਹੜਾ ਸਾਡੇ ਇੱਥੇ ਪੁਲਿਸ ਪ੍ਰਸ਼ਾਸਨ ਦਾ ਰੋਲ ਆ, ਉਹਨੇ ਉਹ ਮੁੰਡੇ ਨੂੰ ਵੀ ਕਰਿਆ, ਤੂੰ ਛੁੱਟੀ ਲੈ ਲਾ, ਤੁਹਾਡਾ ਸਮਝੌਤਾ ਕਰਾ ਦਈਏ। ਤੇ ਜੀ ਇਹ ਤਾਂ ਉੱਥੇ ਉਹ ਬਿਆਨ ਨਹੀਂ ਦੇ ਰਿਹਾ ਜੱਜ, ਉਹ ਐ ਨਹੀਂ ਕਰ ਰਿਹਾ। ਪਰ ਜਿਹੜੀ ਵੀਡੀਓ ਦੇ ਵਿੱਚ ਆਏ ਆ, ਉਹਦੇ ਵੀਡੀਓ 'ਤੇ ਸਾਰੇ ਬੰਦਿਆਂ ਦਾ ਪਤਾ ਲੱਗਦਾ ਵੀ ਕਿਹੜੇ ਆ। ਇਹਨਾਂ ਕੋਲੇ ਪਹਿਲੀ ਗੱਲ ਤਾਂ ਜਿੰਨੇ ਇੱਥੇ ਰੇਹੜੀਆਂ ਲਾਉਂਦੇ ਆ, ਪੁਲਿਸ ਕੋਲੇ ਉਹਨਾਂ ਦਾ ਰਿਕਾਰਡ ਹੋਣਾ ਚਾਹੀਦਾ ਵੀ ਕਿੱਥੋਂ ਦੇ ਆ।
ਉਹਨਾਂ ਦੇ ਜਾਵਾਂਗੇ ਹਨਾ।
ਨਹੀਂ, ਜਦੋਂ ਵੀ ਕਰਨਾ ਮਤਲਬ ਇਹ ਤਾਂ ਕਮੇਟੀ ਦੇ ਰਹਿੰਦੇ ਸਾਰੇ।
ਜਗਜੀਤ ਗਿਆਨ ਕਹਿੰਦੇ ਲੈਵੀ ਸੰਧੂ ਦੇ ਮੁੰਡੇ ਸੀਗੇ।
ਸਿਆਣ ਨਹੀਂ ਆਉਂਦੀ ਇੰਨੀ ਉਹਦੀ ਜਿਹੜੀ ਹਾਲਤ ਆ ਭੈੜੀ ਕੀਤੀ ਆ। ਪਰ ਜਿਹੜਾ ਸਾਡੇ ਇੱਥੇ ਪੁਲਿਸ ਪ੍ਰਸ਼ਾਸਨ ਦਾ ਰੋਲ ਆ, ਉਹਨੇ ਉਹ ਮੁੰਡੇ ਨੂੰ ਵੀ ਕਰਿਆ, ਤੂੰ ਛੁੱਟੀ ਲੈ ਲਾ, ਤੁਹਾਡਾ ਸਮਝੌਤਾ ਕਰਾ ਦਈਏ। ਤੇ ਜੀ ਇਹ ਤਾਂ ਉੱਥੇ ਉਹ ਬਿਆਨ ਨਹੀਂ ਦੇ ਰਿਹਾ ਜੱਜ, ਉਹ ਐ ਨਹੀਂ ਕਰ ਰਿਹਾ। ਪਰ ਜਿਹੜੀ ਵੀਡੀਓ ਦੇ ਵਿੱਚ ਆਏ ਆ, ਉਹਦੇ ਵੀਡੀਓ 'ਤੇ ਸਾਰੇ ਬੰਦਿਆਂ ਦਾ ਪਤਾ ਲੱਗਦਾ ਵੀ ਕਿਹੜੇ ਆ। ਇਹਨਾਂ ਕੋਲੇ ਪਹਿਲੀ ਗੱਲ ਤਾਂ ਜਿੰਨੇ ਇੱਥੇ ਰੇਹੜੀਆਂ ਲਾਉਂਦੇ ਆ, ਪੁਲਿਸ ਕੋਲੇ ਉਹਨਾਂ ਦਾ ਰਿਕਾਰਡ ਹੋਣਾ ਚਾਹੀਦਾ ਵੀ ਕਿੱਥੋਂ ਦੇ ਆ। ਉਹੀ ਗੱਲ, ਇੱਥੋਂ ਭੱਜ ਕੇ ਤਾਂ ਬਿਹਾਰ 'ਚ ਵੱਜਣਗੇ ਮਾਰ ਕੇ ਮੁੰਡੇ ਨੂੰ, ਦੱਸੋ ਫਿਰ ਕੀ ਬਣਨਾ ਗਾ। ਪਰ ਇਸ ਤੇ ਸਖਤ ਕਾਰਵਾਈ ਕਰਾਉਣੀ ਆ। 307 ਦਾ ਕੇਸ ਬਣਦਾ। ਉੱਥੇ ਆ ਜੀ ਡਾਕਟਰ ਨੇ ਰਿਪੋਰਟ ਦੇ ਵਿੱਚ ਕੁਝ ਨਹੀਂ ਲਿਖਿਆ। ਕਿਉਂ ਨਹੀਂ ਲਿਖਿਆ? ਉਹਦੀ ਬਿਆਨ ਨਹੀਂ ਆਉਂਦੀ ਸੀਰੀਅਸ ਆ। ਜੇ ਉਹਦਾ ਨਾ ਸੀਰੀਅਸ ਹੁੰਦਾ ਤਾਂ ਰਾਮਪੁਰੇ ਵਾਲੇ ਦਾਖਲ ਕਰ ਲੈਂਦੇ। ਰਾਮਪੁਰੇ ਵਾਲਿਆਂ ਨੇ ਐਵੇਂ ਨਹੀਂ ਇੱਥੇ ਆਪਣਾ ਕੀਤਾ ਰੈਫਰ। ਤਾਂ ਇਸ ਕਰਕੇ ਭਰਾਵੋ, ਸਾਨੂੰ ਸਾਰੇ ਪਿੰਡ ਨੂੰ ਇਕੱਠੇ ਹੋ ਕੇ ਆਪਾਂ ਜੇ ਪੁਲਿਸ ਵਾਲਿਆਂ ਨੂੰ, ਮੈਂ ਤਾਂ ਹੁਣੇ ਚੱਲੋ ਜੇ ਉਹਦੇ ਪਰਚਾ ਕਰਦੇ ਆ ਠੀਕ ਆ, ਨਹੀਂ ਅਗਲੇ ਦਾ ਪ੍ਰੋਗਰਾਮ ਦੇਵਾਂਗੇ ਉਹਦੇ ਬਾਹਰ ਕੇ ਥਾਣੇ ਦਾ, ਪਹਿਲਾਂ ਹੁਣ ਦੇਵਾਂਗੇ, ਫਿਰ ਘਿਰਾਓ ਕਰਾਂਗੇ।
ਅਲਟੀਮੇਟਮ।
ਤੇ ਐਸਟੀਮੇਟ ਤਾਂ ਇੱਥੋਂ ਦੀ ਮੈਂ ਬੋਲ ਦਿੰਦਾ ਆ, ਸਾਡਾ ਜਿਹੜਾ ਅੱਜ ਇਕੱਠ ਹੈਗਾ, ਜਿਹੜਾ ਸਾਡੇ ਪਿੰਡ ਦੇ ਮੁੰਡੇ ਤੇ ਸਤਨਾਮ ਤੇ ਭਈਆਂ ਨੇ ਹਮਲਾ ਕੀਤਾ, ਜਿਹੜੀ ਆਹ ਉਹ ਬਠਿੰਡੇ ਹਸਪਤਾਲ ਦੇ ਵਿੱਚ ਦਾਖਲਾ, ਇੱਥੋਂ ਦੀ ਤੇਲੀ ਏਜੰਸੀ ਸਰਕਾਰ ਦੀ ਨੋਟ ਕਰ ਲੈ। ਜੇ ਕੋਈ ਪੁਲਿਸ ਨੇ ਅੱਜ ਆਥਣ ਤੱਕ ਪਰਚਾ ਨਾ ਕੀਤਾ ਤੇ ਕੱਲ ਨੂੰ ਅਸੀਂ ਪੁਲਿਸ ਦੇ ਚੌਂਕੀ ਦੇ ਮੂਹਰੇ ਸਾਰਾ ਪਿੰਡ ਇਕੱਠਾ ਹੋ ਕੇ ਸਣੇ ਬੁੱਢਾ ਬੈਠਾਂਗੇ, ਜਿੰਨਾ ਚਿਰ ਉਹਨੂੰ ਗ੍ਰਿਫਤਾਰ ਨਹੀਂ ਕਰਦੇ ਉਹਨਾਂ ਨੂੰ ਤੇ ਜਿੰਨਾ ਚਿਰ ਉਹਦੇ ਪਰਚਾ ਨਹੀਂ ਕਰਦੇ, ਤੇ ਪੱਕੇ ਤੌਰ ਤੇ ਬੈਠਾਂਗੇ। ਕਿਉਂ ਵੀ ਪਹਿਲਾਂ ਤਾਂ ਸਾਰੇ ਇਸ ਗੱਲ ਨਾਲ ਸਹਿਮਤ ਹੋ?
ਸਹਿਮਤ ਆ ਜੀ।
ਤਾਂ ਸਹਿਮਤੀ ਦੀ ਗੱਲ ਬਜ਼ੁਰਗਾਂ ਨੇ ਤਾਂ ਪੁੱਛੀ ਆ ਵੀ ਐ ਨਾ ਹੋਵੇ ਅਸੀਂ ਇੱਥੋਂ ਨਿਕਲ ਕੇ ਇੱਥੇ ਦਾ ਆ ਗਏ, ਵੀ ਐ ਨਾ ਹੋਵੇ ਅਸੀਂ ਭੁੱਚੋ ਜਾਣ ਲੱਗੇ ਉਦੋਂ ਆਖੀਏ ਫਲਾਨਾ ਮੈਂ ਤਾਂ ਮੰਡੀ ਜਾ ਕੇ ਆਉਣਾ ਭਾਈ, ਮੈਂ ਭਾਈ ਮੈਚ ਤੇ ਜਾਣਾ, ਮੈਂ ਭਾਈ ਡਾਕਟਰ ਤੋਂ ਦਵਾਈ ਦਵਾ ਕੇ ਲਿਆਉਣੀ ਆਪਦੀ ਮਾਤਾ ਨੂੰ। ਇਹ ਕੰਮ ਨਾ ਹੋਵੇ। ਜੇ ਤੁਰਨਾ ਤਾਂ ਸਾਰਿਆਂ ਨੂੰ ਤੁਰਨਾ ਪਊ, ਭਾਵੇਂ ਉਹ ਸਾਨੂੰ ਚੌਂਕੀ ਜਾਣਾ ਪਵੇ, ਭਾਵੇਂ ਸਾਨੂੰ ਆਹ ਰੋਡ ਜਾਮ ਕਰਨਾ ਪਵੇ। ਇਹ ਤਾਂ ਕਰਾਂਗੇ ਫੈਸਲਾ ਬਾਅਦ ਦਾ, ਇਹਨੂੰ ਤਾਂ ਕਰਾਂਗੇ ਜੇ ਕੋਈ ਕਾਰਵਾਈ ਨਹੀਂ ਕਰਦਾ। ਅਸੀਂ ਲਹਿਰੇ ਸੋਂਦੇ ਵੱਲੋਂ, ਮਨਜੀਤਾ ਸਾਡੇ ਯੂਨੀਅਨ ਦਾ ਪ੍ਰਧਾਨ ਹੈ, ਅਸੀਂ ਨਾਲ ਖੜੇ ਹਾਂ, ਸਾਰਾ ਪਿੰਡ ਸਾਡਾ ਲਹਿਰੇ ਮੱਤ ਪਿੰਡ ਦੇ ਨਾਲ ਹੈ।
ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਆਪਦੇ ਪਿੰਡ ਦੇ ਜ਼ੋਰ ਤੇ ਰਾਜੀ
ਬਸ।
ਜਿੰਨਾ ਚਿਰ ਪੁੱਛੇ ਬਿਨਾਂ ਬੈਠੇ
ਪੁੱਛੋ ਨਾ ਬੁੜੀ ਨੂੰ।
ਇੱਕ ਹੋਰ ਜਿਹੜੀ ਗੱਲ ਦਾ ਸਾਨੂੰ ਪਤਾ ਲੱਗਿਆ ਹੈ, ਇਹ ਪਰਿਵਾਰ ਵਾਲਿਆਂ ਨੇ ਦੱਸਿਆ ਹੈਗਾ ਕਿ ਪੁਲਿਸ ਵਾਲਿਆਂ ਦਾ ਮੁੰਡੇ ਨੂੰ ਫੋਨ ਗਿਆ ਕਿ ਤੂੰ ਛੁੱਟੀ ਲੈ ਕੇ ਆ ਜਾ, ਅਸੀਂ ਤੁਹਾਡਾ ਰਾਜੀਨਾਮਾ ਕਰਾ ਦਈਏ। ਪੁਲਿਸ ਦਾ ਕੰਮ ਹੈ ਪਰਚਾ ਦਰਜ ਕਰਾਉਣਾ। ਰਾਜੀਨਾਮਾ ਜਿਹੜਾ ਕਰਨ ਦਾ ਕੰਮ ਹੈਗਾ, ਉਹ ਹੈਗਾ ਪਰਿਵਾਰ ਦਾ ਜਾਂ ਪੰਚਾਇਤ ਦਾ, ਜਿਹਦੇ ਹੱਥ ਦੇ ਵਿੱਚ ਇਹ ਸਿਸਟਮ ਹੈ। ਇਸ ਹਾਲਤ ਦੇ ਵਿੱਚ ਸਾਡੇ ਬੰਦੇ ਦਾ ਸਿਰ ਫੇਰਿਆ ਹੋਇਆ ਹੋਵੇ, ਅਸੀਂ ਰਾਜੀਨਾਮੇ ਤੇ ਗੱਲ ਕਰੀਏ, ਇਹ ਤੋਂ ਵੱਡਾ ਕਿਰਤਕਾਂਡ ਕਿਹੜਾ ਹੋ ਸਕਦਾ? ਉਹ ਬੰਦੇ ਜਿਹੜਾ ਸਾਨੂੰ ਕਹਿੰਦਾ ਵੀ ਰਾਜੀਨਾਮਾ ਕਰ ਲਓ ਤੁਸੀਂ ਆ ਕੇ, ਉਹ ਸਾਡਾ ਦੁਸ਼ਮਣ ਨੰਬਰ 2 ਹੈ। ਪਹਿਲਾ ਦੁਸ਼ਮਣ ਹੈਗਾ ਜਿਹਨੇ ਉਹ ਮੁੰਡੇ ਦਾ ਸਿਰ ਪੁੱਟਿਆ, ਦੂਜਾ ਦੁਸ਼ਮਣ ਉਹ ਹੈ ਜਿਹੜਾ ਸਾਨੂੰ ਕਹਿੰਦਾ ਵੀ ਆ ਕੇ ਰਾਜੀਨਾਮਾ ਕਰ ਲਓ, ਛੁੱਟੀ ਲੈ ਕੇ ਆ ਜਾਓ। ਚਾਹੇ ਉਹ ਕੋਈ ਪੁਲਿਸ ਦਾ ਬੰਦਾ ਹੈ, ਚਾਹੇ ਕੋਈ ਹੋਰ ਆਲੇ ਦੁਆਲੇ ਦਾ ਜਿਹੜਾ ਚੌਧਰੀ ਬਣਿਆ ਹੋਇਆ ਉਹ ਹੈ, ਉਸ ਦੇ ਉੱਤੇ ਸਾਨੂੰ ਉਹ ਸਾਡਾ ਦੁਸ਼ਮਣ ਨੰਬਰ 2 ਹੈ।
ਇਹ ਪਰਿਵਾਰ ਵਾਲੇ ਅੱਜ ਆਏ ਸੀਗੇ ਵੀ ਸਾਡੇ ਤੇ ਇਸ ਤਰ੍ਹਾਂ ਕਰਕੇ ਦਬਾਅ ਪੈਂਦਾ ਹੈ। ਇਹ ਪਰਿਵਾਰ ਨੂੰ ਅਸੀਂ ਭਰੋਸਾ ਦਿਵਾਉਂਦੇ ਆ, ਤੁਹਾਨੂੰ ਕਿਸੇ ਦੇ ਦਬਾਅ ਦੀ ਲੋੜ ਨਹੀਂ ਹੈ। ਸਾਨੂੰ ਆਪਣੇ ਮੁੰਡੇ ਦੀ ਲੋੜ ਹੈ ਸਹੀ ਸਲਾਮਤ ਦੀ, ਸਾਨੂੰ ਆਪਦੀ ਇੱਜ਼ਤ ਦੀ ਲੋੜ ਹੈ, ਇੱਜ਼ਤ ਤੇ ਅਣਖ ਨਾਲ ਜਿਉਣ ਦੀ ਲੋੜ ਹੈ ਸਾਨੂੰ। ਇਹ ਇੱਜ਼ਤ ਤੇ ਅਣਖ ਜੇ ਕਾਇਮ ਰਹੂਗੀ ਤਾਂ ਜ਼ਿੰਦਗੀ ਵੀ ਠੀਕ ਹੈ। ਜੇ ਇੱਜ਼ਤ ਤੇ ਅਣਖ ਕਾਇਮ ਨਹੀਂ ਰਹੀ, ਫਿਰ ਜਿਹੇ ਜਿਹਾ ਜਿਉ ਜਿਹੇ ਜਿਹਾ ਨਾ ਜਿਉ। ਇੱਕ ਆ ਹੁਣ ਮੇਰੇ ਕੋਲੇ ਆ ਮੁੰਡੇ ਨੇ ਮੈਨੂੰ ਦੱਸਿਆ,
ਨਾਲ ਖੜਿਆ
ਇਹ ਮੁੰਡਾ ਪਿੰਡ ਦਾ ਮੁੰਡਾ ਇਹ, ਇਹਦੀ ਇਹਨਾਂ ਨੇ ਭਈਆਂ ਨੇ ਜਾ ਕੇ ਰੇੜੀ ਧੱਕੇ ਨਾਲ ਪਾਸੇ ਕੀਤੀ ਹੈ। ਤੇਰੀ ਰੇੜੀ ਉੱਥੇ ਹੀ ਲੱਗੂਗੀ ਜਿੱਥੇ ਤੂੰ ਚਾਹੇਗਾ। ਹਾਂ, ਇਹ ਤੈਨੂੰ ਅਸੀਂ 100% ਯਕੀਨ ਦਿਵਾਉਂਦੇ ਆ। ਜਿਹੜੇ ਤੈਨੂੰ ਕਹਿੰਦੇ ਆ ਨਾ ਵੀ ਰੇੜੀ ਪੱਟ ਲੈ ਇੱਥੋਂ, ਉਹਦੀ ਰੇੜੀ ਅਸੀਂ ਲੱਗਣ ਨਹੀਂ ਦਿੰਦੇ।
ਪਰਿਵਾਰ ਆਪਣੇ ਫੈਸਲੇ ਤੇ ਅਟਲ ਰਹੇ, ਤੁਹਾਡੇ ਨਾਲ ਖੜੇ
ਪਰਿਵਾਰ ਦੋ ਵਾਰ, ਤਿੰਨ ਵਾਰ ਸਾਡੇ ਕੋਲੇ ਆ ਗਿਆ ਪਹਿਲਾਂ, ਅੱਜ ਚੌਥੀ ਵਾਰ ਅਸੀਂ ਇਹਨਾਂ ਨੂੰ ਇਸੇ ਕਰਕੇ ਸੱਦਿਆ ਵੀ ਕੱਲ ਨੂੰ ਕਿਤੇ ਪਰਿਵਾਰ ਇਹ ਨਾ ਸਮਝੇ ਜਾਂ ਇਹਨਾਂ ਨੂੰ ਕੋਈ ਹੋਰ ਨਾ ਕਹੇ ਵੀ ਇਹ ਤਾਂ ਜੀ ਪਰਿਵਾਰ ਨੂੰ ਫਲਾਣਾ ਚੱਕੀ ਫਿਰਦਾ, ਢਿਮਕਾ ਚੱਕੀ ਫਿਰਦਾ। ਸਾਨੂੰ ਕੱਲ ਤੱਕ ਇਹਦਾ ਕੋਈ ਕੁਛ ਪਤਾ ਨਹੀਂ ਸੀਗਾ ਵੀ ਮੁੰਡੇ ਨਾਲ ਕੀ ਹੋਇਆ ਹੈ। ਮੈਂ ਮੁੰਡੇ ਨੂੰ ਅਜੇ ਤੱਕ ਜਾਣਦਾ ਵੀ ਨਹੀਂ, ਉਹਦਾ ਵਾਕਫ ਨਹੀਂ ਮੁੰਡਾ ਕੌਣ ਹੈ। ਪਰ ਜਿਹੜੇ ਹਾਲਾਤ ਦੇਖੇ ਆ ਵੀਡੀਓ ਦੇ ਵਿੱਚ, ਅਸੀਂ ਨਹੀਂ ਰਹਿ ਸਕਦੇ।
ਆਪਣੀ ਜਿਹੜੀ ਕੌਮ ਹੈ ਨਾ, ਸੂਰਮਿਆਂ ਦੀ ਕੌਮ ਹੈ। ਕੁੱਟ ਖਾ ਕੇ ਨਾ ਜਾਇਆ ਕਰੋ, ਕੁੱਟ ਕੇ ਆਇਆ ਕਰੋ। ਤੇ ਉੱਥੇ ਇੱਥੇ ਸਾਰੇ ਭਈਏ ਹੀ ਸੀ, ਕੋਈ ਹੈ ਹੀ ਨਹੀਂ ਸੀ ਪਿੰਡ ਦਾ ਆਪਣੇ। ਹਾਂ, ਵੇਖੀ ਕਿਉਂ ਜਾਂਦੇ ਫਿਰ, ਸਾਥ ਕਿਉਂ ਨਹੀਂ ਦਿੰਦੇ? ਹਾਂ, ਉਹਨਾਂ ਦੀ ਮਾੜੀ ਗੱਲ ਹੈ। ਆਪਾਂ ਨੂੰ ਆਪਾਂ ਮਰਦੇ ਨਹੀਂ, ਆਪਾਂ ਨੂੰ ਪਰਿਵਾਰ ਮਾਰਦਾ ਹੈ। ਕੁੱਟ ਨਾ ਖਾਇਆ ਕਰੋ, ਆਪਦੇ ਕੋਲੇ ਆਪਦਾ ਹਥਿਆਰ ਰੱਖਿਆ ਕਰੋ। ਨਾਲ ਦੀ ਨਾਲ ਹੀ ਕੰਮ ਦਾ। ਉਹ ਕਹਿੰਦਾ ਨਾ ਵੀ ਰਾਜੀਨਾਮਾ ਹੋ ਜੂ, ਤੇ ਰਾਜੀਨਾਮਾ ਹੋ ਹੀ ਜਾਂਦਾ ਉਹ। ਕੁੱਟਿਆ ਕਰੋ, ਕੁੱਟ ਖਾ ਕੇ ਨਾ ਆਇਆ ਕਰੋ।
ਨਾਲੇ ਜੇ ਇਹਦੇ ਫੈਸਲਾ ਨਾ ਹੋਇਆ ਨਾ ਜੀ, ਇਹ ਆਪਣੇ ਪਿੰਡ ਦੀ ਸ਼ੁਰੂਆਤ ਹੋ ਗਈ, ਛਿੱਤਰ ਖਾਣ ਨੂੰ ਤਿਆਰ ਹੈ। ਜੇ ਨਾ ਹੋਈ ਤੇ ਆਪਣਾ ਪਿੰਡ ਤੇ ਤਿੰਨ ਚਾਰ ਪਿੰਡ ਘੁੰਮਦੇ ਆ, ਉਹ ਛਿੱਤਰ ਖਾਣ ਨੂੰ ਤਿਆਰ ਹੋ ਤੇ ਕੱਲੇ ਕੱਲੇ ਨੂੰ ਸਾਰੇ ਚਾਰ ਚਾਰ।
ਉਹ ਮੇਰੇ ਮੈਂ ਪਤੰਦਰ ਦੇ ਉਹ ਕਰੀ ਬੈਠਾ ਨਾ, ਕੋਲੇ ਰੱਖੀ ਦਈ ਬੈਠਾ। ਅੱਜ ਬਈ ਪਿੰਡ ਲਹਿਰਾ ਮੁਹੱਬਤ ਦੀ ਮਾਰਕੀਟ ਵਿੱਚ ਪ੍ਰਵਾਸੀ ਭਈਆਂ ਦੇ ਸਬੰਧ ਵਿੱਚ ਪਿੰਡ ਵੱਲੋਂ ਇਕੱਠ ਰੱਖਿਆ ਗਿਆ ਹੈ। ਪਿਛਲੇ ਦਿਨੀ ਜੋ ਲਹਿਰੇ ਸੌਂਦੇ ਦਾ ਬੰਦਾ ਸੀਗਾ, ਉਹਦੀ ਪ੍ਰਵਾਸੀ ਭਈਆਂ ਦੁਆਰਾ ਕੁੱਟਮਾਰ ਕੀਤੀ ਗਈ ਸੀਗੀ। ਉਹਦੇ ਸਬੰਧ ਵਿੱਚ ਪਿੰਡ ਲਹਿਰਾ ਮੁਹੱਬਤ ਨੇ, ਪਿੰਡ ਦੇ ਲੋਕਾਂ ਨੇ ਇਕੱਠ ਰੱਖਿਆ ਹੈ।
ਵੀ ਅਸੀਂ ਆਪਦੇ ਪਿੰਡ ਤੋਂ ਹਟਾਉਂਦੇ ਉਹਨਾਂ ਨੂੰ। ਅੱਗੇ ਰੇਹੜੀਆਂ ਵਾਲੇ ਆ, ਅੱਜ ਇਹਨਾਂ ਨੂੰ ਆਪਾਂ ਬਾਹਰ ਦੇ ਕੇ ਨਹੀਂ ਆਉਂਦੇ, ਇਹਨਾਂ ਨੂੰ ਕਹਿੰਦੇ ਬਾਬੇ ਚਕਾ ਕੇ ਜਾਵਾਂਗੇ। ਤੇ ਇਸ ਤੋਂ ਬਾਅਦ ਇਹ ਲਾਉਂਦੇ ਹੋਏ, ਇਸ ਤੋਂ ਬਾਅਦ ਇਹਨਾਂ ਦੇ ਡਾਂਗ ਉਹ ਆਪਦੇ ਜ਼ਿੰਮੇਵਾਰ ਆ। ਠੀਕ ਹੈ ਬਾਈ ਫੈਸਲਾ।
ਉਹ ਜਿਹੜਾ ਤੁਹਾਡੇ ਪਿੰਡ ਵਾਲਾ ਰੇਹੜੀ ਲੈ ਕੇ ਆਉਂਦਾ ਸੀ, ਉਹਨੂੰ ਕਹਿੰਦੇ ਇੱਥੇ ਰੇਹੜੀ ਲਾ ਲਾ ਕੇ।
ਇਕੱਠੇ ਹੋਣ ਦਾ ਕੀ ਫਾਇਦਾ ਤੁਹਾਡਾ?
ਅਰਵਿੰਦ ਦਾ ਕੀ ਰੌਲਾ ਪੈ ਗਿਆ?
ਜਾਂਚ ਕਰਨੀ ਆਪਾਂ ਫਿਰ ਚੁਕਾ ਦਿਆਂਗੇ ਕੱਲ ਨੂੰ। ਅੱਜ ਕਿਹੜਾ ਪੁਲਿਸ ਵਾਲਿਆਂ ਨੂੰ
ਬਾਪੂ, ਰੇਹੜੀਆਂ ਜਿਹੜੇ ਨਹੀਂ ਚੱਕਦੇ, ਇਹਨਾਂ ਬਾਰੇ ਕੀ ਕਹੋਗੇ?
ਵਾਲਿਆਂ ਨੂੰ ਕਹਾਂਗੇ ਔਰਾ ਫੜਾ।
ਉਹ ਇਹਨਾਂ ਨਾਲ ਗੱਲ ਕਰਨ ਦੀ ਲੋੜ ਨਹੀਂ ਹੈ।
ਓਏ ਮਨਜੀਤ, ਇਹਨੂੰ ਕਹੋ ਪਹਿਲਾਂ।
ਮੁੜਕਾ ਮੁੜਕਾ ਪੂੰਝ ਲਾ।
ਬਈ ਯਾਰ, ਮੁੜਕਾ ਨਹੀਂ ਬਈ ਯਾਰ, ਬਾਹਾਂ ਚਾਹੀਦਾ ਲੋਕ ਵੱਡੇ ਬਈ ਯਾਰ।
ਨਹੀਂ, ਵਧੀਆ ਗੱਲ।
ਇਹ ਦੱਸਦੇ, ਇਹ ਬੰਦੇ ਨੇ ਕਹਿੰਦੇ ਪੂਰੀ ਹੈ ਉਹ ਕੀਤਾ ਗਿਆ, ਪਤਾ ਨਹੀਂ ਹੈ ਆਪਣੇ ਪਿੰਡ ਦਾ ਗਾ। ਇਹਨੇ ਕਿਹਾ, ਕਹਿੰਦਾ ਮਾਰੋ ਇਹਨੂੰ ਭੈਣ ਚੋਦ। ਇਹਨੇ ਕਿਹਾ, ਕਹਿੰਦੇ ਬੰਦੇ ਦੱਸ ਦੇ, ਅਸੀਂ ਮੰਡੀ ਤੋਂ ਪਹਿਲਾਂ ਪਾ ਕੇ ਦੱਸ ਦੇ ਤੇ ਸਾਰੇ ਆ ਵੀ ਇਹਨੇ ਕਿਹਾ ਲਾਜ਼ਮੀ ਹੈ ਇਹ ਬੰਦੇ ਨੇ, ਹੋਰ ਦਾ ਨਹੀਂ ਨਾਂ ਲਿੱਤਾ ਕਿਸੇ ਦਾ, ਇਹਨੇ ਕਿਹਾ ਇਕੱਲੇ ਨੇ।
ਓਏ ਕੋਈ ਤਵੀਤ ਜੇ ਵਾਲਾ
ਹਾਂ, ਇਸੇ ਨੇ ਕਿਹਾਗਾ।
ਇਹਨੇ ਕਿਹਾ ਜੀ, ਕਹਿੰਦਾ ਮਾਰ ਦੋ, ਮਾਰ ਦੋ, ਮਾਰ ਦੋ, ਕਹਿੰਦਾ ਮਾਰੋ ਭਰਾ ਨੂੰ। ਪਿੰਡ ਦਾ ਬੰਦਾ ਹੋ ਕੇ ਪਿੰਡ 'ਚ ਹੀ ਸਬਜ਼ੀ ਵੇਚਦਾ ਨਾਲੇ। ਇਹ ਬੰਦੇ ਨੇ ਖੁਦ ਕਿਹਾ, ਇਹ ਬੰਦੇ ਨੇ ਖੁਦ ਕਿਹਾ, ਕਹਿੰਦਾ ਮਾਰ ਦੋ, ਮਾਰ ਦੋ, ਮਾਰ ਦੋ, ਮਾਰ ਦੋ, ਮਾਰ ਦੋ।
ਸਾਡੀ ਥੂ ਥੂ ਹੋ ਕਰਦੇ, ਸਾਡੀ ਥੂ ਥੂ ਉਹਨੇ ਇੱਕ ਨਾ ਕੱਲ ਨੂੰ ਆਇਆ ਨਾ ਹੋਏ ਵੀ ਰਾਜੀ ਬੰਦਾ ਕਰ ਦੋ, ਅਸੀਂ ਤੁਹਾਡੇ ਨਾਲ ਖੜੇ ਆ।
ਇਹਨੂੰ ਵੀ ਕਹਿੰਦੇ ਇਹਨੂੰ ਬਰੋਬਰ ਸੁੱਟੋ। ਇਹ ਕੱਲਾ ਸੀ, ਇਹ ਕੱਲਾ ਸੀ, ਸਾਡਾ ਮੇਰਾ ਦਿਓਰ ਆ।
ਨਹੀਂ ਭਾਈ, ਇਹਨਾਂ ਨੇ ਵਿੱਚੋਂ ਕੁਝ ਨਹੀਂ ਲੈਣਾ, ਹੁਣ ਤੁਸੀਂ ਨਾ ਵਿੱਚੋਂ, ਕਿਸੇ ਨੇ ਕੁਝ ਨਹੀਂ ਲੈਣਾ, ਤੁਹਾਡਾ ਮਸਲਾ।
ਸੀਨੀਅਰ ਬੰਦੇ ਨਾਲ ਗੱਲ ਹੈ।
ਬਈ ਜਾਅਲੀ ਆ ਵੇਜ ਇਹ।
ਆਹ ਪ੍ਰਵਾਸੀ ਭਈਆਂ ਦਾ ਮੁੰਡਾ, ਆਹ ਪ੍ਰਵਾਸੀ ਲੱਗਦਾ ਐਨਕਾਂ ਵਾਲਾ।
ਲਾਈਵ ਚੱਲੀ ਜਾਂਦਾ।
ਨਹੀਂ।
ਆ ਗਈ ਮੋਨੀਟਾਈਜ਼ ਹੋਈ ਯਾਰ। ਆ ਦੇਖੀ।
ਅਸੀਂ ਬਾਈ ਪ੍ਰਧਾਨ ਜੀ। ਮਾਰ, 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 ਮਾਰ।
ਇਹਦਾ ਨਾਂ ਲਿਖਾਓ ਕਰਕੇ ਯਾਰ, ਗੱਲ ਨਿਬੜੀ ਬਸ। ਸ਼ਹਿਰ ਚ ਪਾਓ ਇਹਨੂੰ। ਇਹਨੇ ਸ਼ਹਿਰ ਇਹਨਾਂ ਦੇ ਘਰ ਦੇ ਨੂੰ।